PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸ- ਸਤਨਾਮ ਸਿੰਘ ਬਠੋਈ। ਜੇਕਰ ਦੇਖਿਆ ਜਾਵੇ ਕਿ ਨਸ਼ੇ ਕਾਰਨ ਆਏ ਦਿਨ ਮੌਤਾਂ ਦੇ ਅੰਕੜੇ ਵੱਧਦੇ ਜਾ ਰਹੇ ਨੇ ਤੇ ਇਹ ਨਸ਼ੇ ਦਾ ਦੈਂਤ ਇੱਕ ਤੋਂ ਬਾਅਦ ਇੱਕ ਘਰ ਦੇ ਨੌਜਵਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਰਿਹਾ ਹੈ ਤੇ ਕਈ ਘਰ ਉਜਾੜੇ ਜਾ ਰਹੇ ਆ। ਤੇ ਹੁਣ ਤੱਕ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਏ ਆ ਕਿ ਉਹਨਾਂ ਨੂੰ ਸੁਣ ਕੇ ਜਿੱਥੇ ਕਾਫੀ ਜਿਹੜੇ ਆ ਹੈਰਾਨੀਜਨਕ ਅ, ਜਾਣਕਾਰੀ ਸਾਹਮਣੇ ਆਉਂਦੀ ਆ, ਪਰ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜੋ jagraon ਤੋਂ ਮਾਮਲਾ ਸਾਹਮਣੇ ਆਇਆ ਉਸ ਨੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਨੇ। ਜਾਣੀ ਕਿ ਇੱਕੋ ਪਰਿਵਾਰ ਦੇ ਸੱਤ ਮੈਂਬਰ ਆ ਜਿਹੜਾ ਜਿਹੜੇ ਨੇ ਉਹ ਸ- ਨਸ਼ੇ ਨੇ ਆਪਣੀ ਲਪੇਟ ਵਿੱਚ ਲਏ ਨੇ। ਤਾਂ ਨਸ਼ੇ ਦੇ ਦੈਂਤ ਨੇ ਸੱਤ ਪਰਿਵਾਰਕ ਮੈਂਬਰ ਜਿਹੜੇ ਆ ਪਿਓ ਪੁੱਤ ਉਹ ਖਾਧੇ ਆ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇੱਕ ਪਾਸੇ ਤਾਂ ਨਸ਼ੇ ਨੂੰ ਲੈ ਕੇ ਸਰਕਾਰਾਂ ਜਿਹੜੀਆਂ ਵੱਡੇ ਦਾਅਵੇ ਠੋਕ ਰਹੀਆਂ ਨੇ, ਪਰ ਇਹੀ ਨਸ਼ਾ ਦਿਨੋਂ ਦਿਨ ਪੰਜਾਬ ਦੇ ਲਈ, ਪੰਜਾਬ ਦੀ ਨੌਜਵਾਨੀ ਲਈ ਦਲ ਦਲ ਬਣਦਾ ਜਾ ਰਿਹਾ। ਤਾਂ ਦੱਸ ਦਈਏ ਕਿ ਇਹ ਮਾਮਲਾ ਜਿਹੜਾ jagraon ਦੇ ਸਿੰਧਵਾ ਬੇਟ ਦੇ ਸ਼ੇਰਾਂਵਾਲ ਇਲਾਕਾ, ਸ਼ੇਰਾਂਵਾਲ ਪਿੰਡ ਦਾ ਹੈ, ਜਿੱਥੇ ਕਿ ਇੱਕੋ ਪਰਿਵਾਰ ਦੇ ਸੱਤ ਜਿਹੜੇ ਜੀ ਨੇ ਉਹ ਨਸ਼ੇ ਦੀ ਭੇਂਟ ਚੜ੍ਹ ਚੁੱਕੇ ਨੇ। ਹੁਣ ਤੱਕ ਇਹ ਮਾਮਲੇ ਵੱਖ-ਵੱਖ ਸਮੇਂ ਤੋਂ ਸਾਹਮਣੇ ਆਏ ਨੇ, ਜਾਣੀ ਕਿ ਵੱਖ-ਵੱਖ ਸਾਲਾਂ 'ਚ ਇਹ ਮੌਤਾਂ ਹੋਈਆਂ ਨੇ। ਪਹਿਲਾਂ ਜੋ ਜੇਕਰ ਗੱਲ ਕਰੀਏ ਕਿ ਇਹਨਾਂ ਨੌਜਵਾਨਾਂ ਦੇ ਪਿਤਾ ਜਿਹੜੇ ਆ ਉਹ ਵੀ ਨਸ਼ੇ ਦੇ ਕਾਰਨ ਹੀ ਜਿਹੜੇ ਆ ਮੌਤ ਦੇ ਅ, ਚ- ਲਪੇਟ ਵਿੱਚ ਆਉਂਦੇ ਆ। ਤੇ ਦੂਜੇ ਪਾਸੇ ਹੁਣ ਉਹਨਾਂ ਦੇ ਅੱਗੇ ਜਿਹੜੇ ਛੇ ਪੁੱਤ ਸੀਗੇ, ਛੇ ਪੁੱਤ ਆ ਜਿਹੜੇ ਉਹ ਨਸ਼ੇ ਦੀ ਲਪੇਟ 'ਚ, ਚਿੱਟੇ ਦੀ ਆੜ 'ਚ ਜਿਹੜੇ ਆ ਉਹ ਚਲੇ ਗਏ ਆ। ਚਿੱਟੇ ਦੀ ਲਪੇਟ 'ਚ ਆ ਕੇ ਉਹਨਾਂ ਦੇ ਮੌਤ ਹੋਈ ਆ। ਜੋ ਖੁਲਾਸੇ ਹੋ ਰਹੇ ਆ ਤਾਂ ਉਹ ਇਹ ਹੈਰਾਨੀਜਨਕ ਜਾਣਕਾਰੀ ਹੈ ਜਿਹੜੀ ਉਹ ਸਾਹਮਣੇ ਆਈ ਹੈ jagraon ਦੇ ਸਿੰਧਵਾ ਬੇਟ ਦੇ ਇਲਾਕੇ ਵਿੱਚ ਜਿਹੜਾ ਪਿੰਡ ਆ ਸ਼ੇਰਾਂਵਾਲ। ਤਾਂ ਪਰਿਵਾਰਕ ਮੈਂਬਰਾਂ ਦੇ ਹਾਲਾਤ ਆ ਜਿਹੜੇ ਉਹ ਦੇਖੇ ਗਏ ਆ ਤਾਂ ਉਹ ਹਿਰਦੇ ਵਲੂੰਧਰ ਰਿਹਾ ਕਿ ਹੁਣ ਸਿਰਫ ਪਰਿਵਾਰ ਵਿੱਚ ਇੱਕ ਬਜ਼ੁਰਗ ਮਾਤਾ ਹੀ ਰਹੀ ਹੈ ਸਹਾਰਾ, ਜੋ ਬੱਚਿਆਂ ਦਾ ਸਹਾਰਾ ਬਣ ਰਹੀ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਇੱਕ ਪਾਸੇ ਤਾਂ ਨਸ਼ਾ ਅ, ਵੱਡੇ ਪੱਧਰ ਤੇ ਜਿਹੜਾ ਉਹ ਘਰ ਬਰਬਾਦ ਕਰ ਰਿਹਾ, ਦੂਜੇ ਪਾਸੇ ਸਰਕਾਰ ਅਤੇ ਪੰਜਾਬ police ਵੱਡੇ ਦਾਅਵੇ ਠੋਕ ਰਹੀ ਹੈ ਕਿ ਅਸੀਂ ਨਾ ਯੁੱਧ ਆ ਜਿਹੜਾ ਉਹ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਤੇ ਇਸ ਦਾ ਅਸਰ ਕਿੰਨਾ ਕੁ ਪੈ ਰਿਹਾ, ਇਹ ਤੁਸੀਂ ਜ਼ਮੀਨੀ ਹਕੀਕਤ ਦੇਖ ਸਕਦੇ ਹੋ ਕਿ ਬੀਤੇ ਕੱਲ ਇਹ ਮੌਤ ਹੋਈ ਹੈ ਨੌਜਵਾਨ ਦੀ, ਜਸਵੀਰ ਸਿੰਘ ਦੀ, ਜਿਸ ਦੀ ਕਿ overdose ਕਾਰਨ ਮੌਤ ਦੱਸੀ ਜਾ ਰਹੀ ਹੈ। ਅਤੇ ਉਸ ਮੌਤ ਨੇ ਖੁਲਾਸੇ ਕੀਤੇ ਆ ਕਿ ਇਸ ਪਰਿਵਾਰਕ ਮੈਂਬਰਾਂ ਦੇ ਹੁਣ ਤੱਕ ਸੱਤ ਮੈਂਬਰ ਆ ਜਿਹੜੇ ਉਹ ਨਸ਼ੇ ਦੀ ਓਵਰ ਨਸ਼ੇ ਦੇ ਕਾਰਨ ਮੌਤ ਹੋਈ ਆ ਉਹਨਾਂ ਦੀ। ਤਾਂ ਇੱਧਰ ਜੇਕਰ ਦੇਖਿਆ ਜਾਵੇ ਕਿ ਸਰਕਾਰ ਨੇ ਤੁਹਾਡੇ ਆਲੇ ਦੁਆਲੇ ਤੁਸੀਂ ਹਰ ਰੋਜ਼ ਤੁਹਾਡੇ ਸ਼ਹਿਰ ਵਿੱਚ ਤੁਸੀਂ ਨਸ਼ਿਆਂ ਨੂੰ ਲੈ ਕੇ ਫਲੈਕਸ ਬੋਰਡ ਲੱਗੇ ਜ਼ਰੂਰ ਪੜ੍ਹਦੇ ਹੋਵੋਗੇ। ਮੁੱਖ ਮੰਤਰੀ bhagwantmann ਦੇ ਮੂੰਹੋਂ ਤੁਸੀਂ ਅਕਸਰ ਸੁਣਦੇ ਹੋ ਕਿ ਅਸੀਂ ਨਸ਼ਿਆਂ ਖਿਲਾਫ ਕਾਰਵਾਈ ਕਰ ਰਹੇ ਹਾਂ, ਨਸ਼ਿਆਂ ਦਾ ਲੱਕ ਤੋੜਤਾ, ਪਰ ਕਿੰਨਾ ਕੁ ਲੱਕ ਟੁੱਟਿਆ ਇਹ ਪਰਿਵਾਰ ਦੇ ਲੱਕ ਟੁੱਟਣ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜਿਸ ਦੇ ਇੱਕੋ ਅ, ਪਰਿਵਾਰ ਦੇ ਜਿਹੜੇ ਸੱਤ ਮੈਂਬਰ ਆ ਜਿਹੜੇ ਨਸ਼ੇ ਨੇ ਖਾ ਲਏ ਆ, ਨਸ਼ੇ ਦੇ ਦੈਂਤ ਨੇ ਜਿਹੜੇ ਆ ਇਹ ਪਰਿਵਾਰਕ ਮੈਂਬਰ ਨਿਗਲੇ ਆ। ਤੇ ਉਧਰ ਜੇਕਰ ਅ, ਗੱਲ ਕਰੀਏ ਮੌਕੇ ਦੇ ਹਾਲਾਤਾਂ ਦੀ ਤਾਂ ਮੌਕੇ ਦੇ ਪ- ਜਿਹੜੇ ਹਾਲਾਤ ਨੇ ਪਿੰਡ ਵਿੱਚ ਅ, ਜਿਹੜਾ ਸੰਨਾਟਾ ਛਾਇਆ ਹੋਇਆ, ਗਮੀ ਦਾ ਮਾਹੌਲ ਬਣਿਆ ਹੋਇਆ ਕਿ ਇੱਕੋ ਪਰਿਵਾਰ ਆ ਜਿਹੜਾ ਉਹ ਨਸ਼ੇ ਦੇ ਦੈਂਤ ਨੇ ਖਾ ਲਿਆ ਤੇ ਨਸ਼ੇ ਦੇ ਭੇਂਟ ਚੜ ਚੁੱਕਿਆ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਇਸ ਸੰਬੰਧੀ ਜਿਹੜੀ ਆ ਬ- ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕੀਤੀ ਆ, ਅ, ਲੜਕੀ ਵੱਲੋਂ ਕੀ ਕੁਝ ਕਿਹਾ ਗਿਆ ਤੇ ਮਾਤਾ ਵੱਲੋਂ, ਜਿਹੜੀ ਮਾਂ- ਬਜ਼ੁਰਗ ਮਾਤਾ ਬਚੀ ਆ, ਉਸ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਪਹਿਲਾਂ ਉਹ ਸੁਣਾ ਦਿੰਦੇ ਆ ਤੇ ਫਿਰ ਲੋਕਾਂ ਦੀ ਗੱਲਬਾਤ ਸੁਣਾਵਾਂਗੇ।
ਇਹੀ ਮੰਗ ਕਰਦੀ ਹਾਂ ਵੀ ਸਰਕਾਰ ਨਸ਼ਾ ਬੰਦ ਕਰਾਇਆ ਜਾਵੇ, ਬਸ ਇਸ ਤੋਂ ਬਾਅਦ ਸਾਨੂੰ ਕੁਛ ਨਹੀਂ ਚਾਹੀਦਾ ਆ। ਜਿਨ੍ਹਾਂ ਦੇ ਮਾਵਾਂ ਦੇ ਪੁੱਤ ਚਲੇ ਜਾਂਦੇ, ਉਹਨਾਂ ਦਾ ਕੁਛ ਨਹੀਂ ਰਹਿ ਜਾਂਦਾ ਇੱਥੇ ਦੁਨੀਆ ਤੇ।
ਸਾਡੀ ਕੋਈ ਸੁਣਾਈ ਨਹੀਂ ਹੋਈ।
ਕਿੰਨੇ ਜੀ ਸੀਗੇ ਮਾਤਾ ਆਪਣੇ ਘਰ ਦੇ?
ਸੱਤ ਪਿਓ ਪੁੱਤਰ ਸੀਗੇ।
ਛੇ ਪੁੱਤਰ ਸੀਗੇ, ਇੱਕ ਘਰ ਵਾਲਾ ਸੀਗਾ।
ਹਾਂਜੀ।
ਸਾਰੇ ਨਸ਼ੇ ਨਾਲ ਪੂਰੇ ਹੋਏ ਆ?
ਹਾਂਜੀ।
ਤੇ police ਕੋਈ ਕਾਰਵਾਈ ਨਹੀਂ ਕਰਦੀ?
ਨਹੀਂ, ਕੋਈ ਨਹੀਂ।
ਦੱਸਿਆ police ਨੂੰ?
ਹਾਂ, ਕੀਤੀ ਸੀ ਖਬਰ।
ਹੂੰ।
ਨਹੀਂ ਸਾਡੀ ਨੀਂਦ ਹੋਈ, ਗਰੀਬਾਂ ਦੀ ਕੌਣ ਸੁਣੇ?
ਤਾਂ jagraon ਦੇ ਬਲਾਕ ਸਿੱਧਵਾਂ ਬੇਟ ਦੇ ਪਿੰਡ ਸ਼ੇਰਾਵਾਲ 'ਚ ਇਹ ਪਰਿਵਾਰਕ ਮੈਂਬਰਾਂ ਨੇ ਹਾਲਾਤ ਬਿਆਨ ਕੀਤੇ ਆ ਕਿ police ਨੂੰ ਬਾਰ-ਬਾਰ ਅਸੀਂ ਗੁਹਾਰ ਲਗਾਈ ਕਿ ਨਸ਼ੇ ਦੇ ਬ- ਜਿਹੜੇ ਵਪਾਰੀ ਨੇ ਉਹਨਾਂ ਨੂੰ ਨੱਥ ਪਾਈ ਜਾਵੇ, ਉਹਨਾਂ ਨੂੰ ਫੜਿਆ ਜਾਵੇ, ਪਰ police ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਪਰ ਉਹਨਾਂ ਦਾ ਘਰ ਦਾ ਇੱਕ ਹੋਰ ਦੀਵਾ ਵੀ ਬੁਝ ਚੁੱਕਿਆ ਹੈ। ਜਿੱਥੇ ਅਕਸਰ ਅਸੀਂ ਸੁਣਦੇ ਹਾਂ ਕਿ ਅਸੀਂ ਘਰ ਦੇ ਦੇ ਜਿਹੜੇ ਆ ਉਹ ਦੀਵੇ ਨਹੀਂ ਬੁਝਣ ਦੇਵਾਂਗੇ ਜਾਂ ਨੌਜਵਾਨੀ ਨੂੰ ਨਸ਼ੇ ਦੀ ਲ- ਅ, ਲਪੇਟ ਵਿੱਚ ਨਹੀਂ ਆਉਣ ਦੇਵਾਂਗੇ, ਸਰਕਾਰ ਦੇ ਪ- ਮੰਤਰੀਆਂ ਦੇ, ਸੀਐਮ ਮਾਨ ਦੇ ਇਹ ਬ- ਬਿਆਨ ਹੁੰਦੇ ਆ, ਦਾਅਵੇ ਹੁੰਦੇ ਆ, ਪਰ ਉਧਰ ਇਹਨਾਂ ਜਿਹੜੇ ਬਿਆਨਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ, ਪਰਿਵਾਰਕ ਮੈਂਬਰਾਂ ਦੇ ਹਾਲਾਤਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਰਿਵਾਰਕ ਮੈਂਬਰ ਕੀ ਕਰਨ, ਜਿੱਥੇ ਇੱਕ ਪਾਸੇ police ਪ੍ਰਸ਼ਾਸਨ ਦਾਅਵੇ ਠੋਕ ਰਿਹਾ ਹੈ ਕਿ ਅਸੀਂ ਵੱਡੀਆਂ ਕਾਰਵਾਈਆਂ ਕਰ ਰਹੇ ਹਾਂ, ਇੰਨੀਆਂ ਐਫ ਆਈ ਆਰ ਦਰਜ ਕਰ ਲਈਆਂ ਜਾਂ ਇੰਨੇ ਨਸ਼ਾ ਤਸਕਰ ਫ- ਅ, ਤਸਕਰ ਫੜ ਲਏ ਆ ਤੇ ਇੰਨੇ ਨਸ਼ਾ ਤਸਕਰਾਂ ਦੇ ਘਰ ਢਹਿ ਢੇਰੀ ਕਰ ਚੁੱਕੇ ਆ। ਅ, ਉਹ ਇੱਥੇ ਜੇਕਰ ਦੇਖਿਆ ਜਾਵੇ ਕਿ ਬੁਲਡੋਜ਼ਰ ਐਕਸ਼ਨ ਵੀ ਹੋ ਰਹੇ ਨੇ, ਪਰ ਆਖਰਕਾਰ ਉਹ ਬੁਲਡੋਜ਼ਰ ਐਕਸ਼ਨਾਂ ਦਾ ਦਬਦਬਾ ਇਹਨਾਂ ਪਰਿਵਾਰਕ ਮੈਂ- ਘਰਾਂ ਦੇ ਜਿਹੜੇ ਮੈਂਬਰ ਜਾ ਜਾ ਰਹੇ ਨੇ ਉਹਨਾਂ ਤੇ ਕਿਉਂ ਨਹੀਂ ਦਿਖ ਰਿਹਾ, ਕਿ ਉਹ ਕਿਉਂ ਨਹੀਂ ਬਚ ਪਾ ਰਹੇ ਤੇ ਉਸ ਏਰੀਏ 'ਚ ਕਿਉਂ ਇੰਨਾ ਨਸ਼ਾ ਜਿਹੜਾ ਵਿਕ ਰਿਹਾ, ਜਦੋਂ ਸ਼ਰੇਆਮ ਲੋਕ, ਪਿੰਡ ਦੇ ਏਰੀਏ ਦੇ ਲੋਕ ਇਹ ਇਲਜ਼ਾਮ ਲਗਾ ਰਹੇ ਨੇ ਸਾਡੇ ਏਰੀਏ ਵਿੱਚ ਕਿ ਸ਼ਰੇਆਮ ਨਸ਼ਾ ਵਿਕਦਾ ਹੈ ਅਤੇ police ਕੋਈ ਕਾਰਵਾਈ ਨਹੀਂ ਕਰਦੀ। ਇਹ ਹਾਲਾਤ ਹੈ ਜਿਹੜੇ ਪੰਜਾਬ ਦੇ ਬਣੇ ਹੋਏ ਆ ਤੇ ਇੱਕ ਪਾਸੇ ਤਾਂ ਦਾਅਵੇ ਆ ਤੇ ਦੂਜੇ ਪਾਸੇ ਇਹ ਹਕੀਕਤ ਹੈ ਕਿ ਜ਼ਮੀਨੀ ਪੱਧਰ ਤੇ ਕੀ ਕੁਝ ਹੋਇਆ ਉਹ ਲੋਕ ਹੀ ਦੱਸ ਰਹੇ ਨੇ। ਇਸ ਪਿੰਡ ਦੇ ਲੋਕਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਆਪਣੇ ਜੀ ਇਹਦੇ ਡੈਡੀ ਦੀ ਤੇ ਭਾਈ ਦੀ ਮੌਤ ਹੋਈ ਆ ਬਾਰਾਂ ਚ ਜੀ ਪਹਿਲਾਂ, ਤੇ ਫਿਰ ਚਾਰਾਂ ਸਾਲਾਂ ਬਾਅਦ ਬਾਅਦ ਤੋਂ ਉਹਨਾਂ ਦੇ ਚਾਰ ਤਿੰਨਾਂ ਲੜਕਿਆਂ ਦੀ ਮੌਤ ਹੋ ਗਈ, ਚਾਰਾਂ ਦੀ, ਤੇ ਬਾਅਦ ਚ ਇੱਕ ਕੱਲ੍ਹ ਲਾ ਮੌਤ ਹੋ ਗਈ ਆਪਣੇ ਚਿੱਟਾ ਲਾਉਣ ਕਰਕੇ ਬੱਚੇ ਦੀ।
ਜੀ, ਮਤਲਬ ਇਹ ਛੇ ਬੱਚੇ ਸੀਗੇ ਤੇ ਛੇਆਂ ਦੀ ਮੌਤ ਨਸ਼ੇ ਨਾਲ ਹੋਈ ਤੇ ਡੈਡੀ ਦੀ ਵੀ ਮੌਤ ਨਸ਼ੇ ਨਾਲ ਹੋਈ ਹੈ।
ਹਾਂਜੀ। ਹਾਂਜੀ, ਛੇ, ਹਾਂਜੀ, ਨਸ਼ੇ ਨਾਲ। ਹਾਂਜੀ ਹਾਂਜੀ ਹਾਂਜੀ।
ਤੇ ਇਲਾਕੇ 'ਚ ਨਸ਼ਾ ਵਿਕਦਾ, police ਕੋਈ ਕਾਰਵਾਈ ਨਹੀਂ ਕਰਦੀ?
ਨਹੀਂ ਜੀ।
ਦੋ ਹਜ਼ਾਰ ਇੱਕੀ ਤੋਂ ਲੈ ਕੇ ਲਗਾਤਾਰ ਮੌਤਾਂ ਹੀ ਹੁੰਦੀਆਂ ਪਈਆਂ ਇਹਨਾਂ ਦੀਆਂ ਨਸ਼ੇ ਨਾਲ।
ਹੂੰ।
ਛੇ ਸੀਗੇ ਭਰਾ, ਛੇਆਂ ਦੀ ਨਸ਼ੇ ਨਾਲ ਹੀ ਮੌਤ ਹੋਈ ਆ।
ਤੁਹਾਡੇ ਤਾਏ ਦੀ ਮੌਤ ਇਦਾਂ ਹੀ ਹੋਈ ਸੀ?
ਤਾਈ ਦੀ ਵੀ ਇੱਦਾਂ ਹੀ ਦਾਰੂ ਪੀ ਕੇ ਟਰੈਕਟਰ ਤੋਂ ਗਿਰ ਪਿਆ ਸੀ, ਉਹਦੀ ਦੋ ਹਜ਼ਾਰ ਬਾਰਾਂ 'ਚ ਹੋਈ ਆ। ਇਹਨਾਂ ਦੀ ਇੱਕੀ ਤੋਂ ਲੈ ਕੇ ਛੱਬੀ ਤੱਕ ਹੁਣ ਮੌਤਾਂ ਹੀ ਹੋਈ ਜਾਂਦੀਆਂ ਇਹਨਾਂ ਦੀਆਂ। ਕੋਈ ਇਨਸਾਫ ਨਹੀਂ ਮਿਲਿਆ, ਕੋਈ police ਪ੍ਰਸ਼ਾਸਨ ਕੁਛ ਨਹੀਂ ਕਰ ਰਹੀ।
ਪਹਿਲਾਂ ਵੀ ਇਹਨਾਂ ਦੇ ਦੋ ਨੌਜਵਾਨ ਬੱਚੇ ਮੁੱਕ ਗਏ ਨੇ, ਇਸੇ ਕਾਰਨ, ਚਿੱਟੇ ਦੇ ਕਾਰਨ ਮੁੱਕੇ ਨੇ।
ਜੀ।
ਤੇ ਇੱਕ ਦਾ ਥੋੜ੍ਹਾ ਹੀ ਇੱਕ ਸਾਲ ਕੁ ਹੋਇਆ ਚਿੱਟੇ ਦੇ ਨਾਲ ਡੈਥ ਹੋ ਗਈ ਹੈ। ਹੁਣ ਫੇਰ
ਇਹ ਪਰਿਵਾਰ ਦੇ ਕਹਿੰਦੇ ਸੱਤ ਜੀ ਸੀਗੇ, ਸੱਤ ਬੰਦੇ ਸੀਗੇ ਘਰ 'ਚ, ਇੱਕ ਮਾਤਾ ਸੀ ਤੇ ਸੱਤੇ ਹੀ ਕਹਿੰਦੇ ਨਸ਼ੇ ਨਾਲ ਮੁੱਕ ਗਏ ਆ ਜੀ।
ਹਾਂਜੀ, ਸੱਤੇ ਹੀ ਨਾ ਨਸ਼ੇ ਦੇ ਨਾਲ ਮੁੱਕ ਗਏ ਆ ਜੀ।
ਜੀ ਜੀ
ਤਾਂ ਤੁਸੀਂ ਸੁਣਿਆ ਹੈ ਕਿ ਪਿੰਡ ਦੇ ਲੋਕ ਕੀ ਕੁਝ ਕਹਿ ਰਹੇ ਆ। ਇੱਥੋਂ ਤੱਕ ਕਿ ਜੋ ਪਿੰਡ ਵਿੱਚ ਗ੍ਰੰਥੀ ਹੈ ਉਸ ਨੇ ਵੀ ਦੱਸਿਆ ਕਿ ਕਿਵੇਂ ਇਹਨਾਂ ਦਾ ਇੱਕ ਇੱਕ ਮੈਂਬਰ ਹੈ ਜਿਹੜਾ ਨਸ਼ੇ ਦੀ ਭੇਂਟ ਚੜ੍ਹਿਆ ਤੇ ਨਸ਼ੇ ਦੇ ਦੈਂਤ ਨੇ ਇਹ ਪਰਿਵਾਰ ਜਿਹੜਾ ਪੂਰਾ ਖਤਮ ਕਰਕੇ ਰੱਖ ਦਿੱਤਾ ਹੈ। ਇਹ ਇਹ ਹਾਲਾਤ ਹੈ ਜਿਹੜੇ ਇਸ ਪਿੰਡ ਦੇ ਉਹ ਦੇਖੇ ਗਏ ਆ। ਇਸ ਪਰਿਵਾਰ ਦੇ ਹਾਲਾਤ ਤਾਂ ਉਹ ਨਜ਼ਰ ਹੀ ਆਏ ਆ ਤੇ ਉੱਥੇ ਹੀ ਇਸ ਏਰੀਏ ਦੇ ਹਾਲਾਤ ਵੀ ਬਿਆਨ ਕੀਤੇ ਆ ਕਿ ਕਿਵੇਂ ਇੱਥੇ ਨਸ਼ਾ ਵਿਕ ਰਿਹਾ। ਤੇ ਹੁਣ ਇੱਥੇ ਇਹ ਸਵਾਲ ਖੜਾ ਹੁੰਦਾ ਹੈ ਕਿ ਆਖਰਕਾਰ ਫਿਰ police ਹੱਥ ਤੇ ਹੱਥ ਧਰ ਕੇ ਕਿਉਂ ਬੈਠੀ ਹੈ ਜਦੋਂ ਮੌਤਾਂ ਹੀ ਮੌਤਾਂ ਹੋ ਰਹੀਆਂ ਨੇ, ਅੰਕੜੇ ਦੇ ਅੰਕੜੇ ਵੱਧ ਰਹੇ ਨੇ। ਤਾਂ ਉਧਰ ਜੇਕਰ ਦੇਖਿਆ ਜਾਵੇ ਕਿ police ਪ੍ਰਸ਼ਾਸਨ ਦਾ ਜੋ ਬਿਆਨ ਸਾਹਮਣੇ ਆਇਆ ਉਹ ਹੈਰਾਨ ਕਰਨ ਵਾਲਾ ਹੈ ਅਤੇ ਉਧਰ ਸਾਡੇ ਪੱਤਰਕਾਰ ਵੱਲੋਂ ਮੌਕੇ ਤੇ ਜਾ ਕੇ ਸਾਰੀ ਗੱਲਬਾਤ ਜਾਂ ਸਾਰੇ ਹਾਲਾਤ ਜਿਹੜੇ ਦੇਖੇ ਗਏ ਆ, ਕੀ ਕੁਝ ਹਾਲਾਤ ਨੇ ਤੇ police ਅਧਿਕਾਰੀ ਕੀ ਕੁਝ ਇਸ ਬਾਰੇ ਕਹਿ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਐਫ I R lodge ਕਰਤੀ, ਪਰ ਚਿੱਟੇ ਦਾ ਨਹੀਂ ਸੀ ਕਹਿ ਸਕਦੇ ਕਿਉਂਕਿ ਕੋਈ ਇੰਜੈਕਸ਼ਨ ਨਹੀਂ ਹੈਗਾ ਮੇਰੇ ਕੋਲ, ਮੇਰਾ ਕੋਈ ਉਦੋਂ ਉਹ ਨਹੀਂ ਨੀਡਲ ਲੱਗੀ ਹੋਈ ਨਹੀਂ ਕਿਸੇ ਦੀ। ਅਤੇ ਉਹਦੇ ਹੁਣ ਪੋਸਟਮਾਰਟਮ ਹੋ ਗਿਆ, ਪਰਚਾ ਫੇਰ ਲੌਜ ਹੋ ਗਈ ਆ ਅਤੇ ਪੋਸਟਮਾਰਟਮ ਰਿਪੋਰਟ ਕਲੀਅਰ ਹੋ ਜੂ ਵੀ ਉਹ ਬੰਦੇ ਨੇ ਸ਼ਰਾਬ ਪੀਤੀ ਸੀ ਜਾਂ ਕੀ ਚਿੱਟਾ ਜਿਹਾ।
ਜੀ। ਤੇ ਕਿੰਨੇ ਬੰਦਿਆਂ ਦੇ ਖਿਲਾਫ ਐਫ ਆਈ ਆਰ ਕੀਤੀ ਹੈ?
ਇੱਕ ਲੇਡੀ, ਇੱਕ ਜੈਂਟਸ, ਜੈਂਟਸ ਅਰੈਸਟ ਕਰਕੇ ਜੇਲ੍ਹ ਭੇਜਤਾ।
ਜੀ। ਇਹ ਦੋਨੇ ਪਤੀ ਪਤਨੀ ਹੈ?
ਨਹੀਂ ਸਰ, ਇੱਕ ਛੇ ਹਜ਼ਾਰ ਦਾ ਮੁੰਡਾ ਸੀ ਨਾਲ, ਇੱਕ ਕੁੜੀ ਜਾਂ ਲੇਡੀ ਇੱਥੇ ਉਹਦੇ ਕੋਲ ਆਇਆ ਪੁਲਿਸ
ਹਾਂ। ਹੂੰ ਜੀ। ਉਹਦਾ ਘਰ ਵਾਲਾ ਵੀ ਨਸ਼ੇ 'ਚ ਪਹਿਲਾਂ ਜੇਲ੍ਹ ਭੇਜਿਆ ਵਾ?
ਉਹ ਜੇਲ੍ਹ ਭੇਜਿਆ ਆਪ ਚਾਰ ਪੰਜ ਦਿਨ ਪਹਿਲਾਂ ਗਏ ਸੀ।
ਜਿਹੜੀ ਔਰਤ ਤੇ ਹੁਣ ਪਰਚਾ ਕੀਤਾ, ਉਹਦਾ ਘਰ ਵਾਲਾ ਪਹਿਲਾਂ ਜੇਲ੍ਹ ਭੇਜਤਾ।
ਹਾਂ, ਇਹ ਚਾਰ ਪੰਜ ਦਿਨ ਪਹਿਲਾਂ ਭੇਜਿਆ ਮੈਂ।
ਮਤਲਬ police ਆਪਦਾ ਕੰਮ ਕਰ ਰਹੀ ਆ।
Yes sir.
ਅੱਜ jagraon ਦੇ ਬਲਾਕ ਸਿੱਧਵਾਂ ਬੇਟ ਦੇ ਨੇੜੇ ਪਿੰਡ ਸ਼ੇਰੇਵਾਲ ਦੇ ਵਿੱਚ, ਜਿੱਥੇ ਕਿ ਬੀਤੇ ਕੱਲ ਇੱਕ ਜਸਵੀਰ ਸਿੰਘ ਪੱਚੀ ਸਾਲਾ ਨੌਜਵਾਨ ਦੀ ਨਸ਼ੇ ਕਰਕੇ ਮੌਤ ਹੋਈ ਹੈ। ਇਹ ਚਿੱਟੇ ਦੀ overdose ਕਰਕੇ ਮੌਤ ਹੋਈ ਹੈ ਔਰ ਜਦੋਂ ਇਹਨਾਂ ਦੇ ਘਰ ਪਹੁੰਚ ਕੇ ਦੇਖਿਆ ਤਾਂ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਸਨ ਔਰ ਸਭ ਤੋਂ ਵੱਡੀ ਮਾੜੀ ਖਬਰ ਉਸ ਵੇਲੇ ਸਾਹਮਣੇ ਆਈ ਜਦੋਂ ਪਤਾ ਲੱਗਿਆ ਕਿ ਜਸਵੀਰ ਸਿੰਘ ਦੇ ਹੋਰ ਪੰਜ ਭਰਾ ਤੇ ਪਿਤਾ ਮੁਖਤਿਆਰ ਸਿੰਘ ਦੀ ਮੌਤ ਵੀ ਪਹਿਲਾਂ ਨਸ਼ੇ ਨਾਲ ਹੋ ਚੁੱਕੀ ਹੈ। ਪਰਿਵਾਰ ਨੇ ਪਹਿਲਾਂ ਵੀ ਕਈ ਵਾਰੀ police ਨੂੰ ਠੋਸ ਕਾਰਵਾਈ ਕਰਨ ਲਈ ਸ਼ਿਕਾਇਤਾਂ ਦਿੱਤੀਆਂ ਹਨ, ਪਰ police ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਦੇ ਚਲਦਿਆਂ ਬੀਤੇ ਕੱਲ੍ਹ ਵੀ ਇਹਨਾਂ ਦੇ ਘਰ ਦੇ ਛੇਵੇਂ ਪੁੱਤਰ ਜਸਵੀਰ ਸਿੰਘ ਨੂੰ ਨਸ਼ੇ ਦੀ ਭੇਂਟ ਚੜ੍ਹਨਾ ਪੈ ਗਿਆ। ਔਰ ਹੁਣ police ਨੇ ਜਿੱਥੇ ਜਸਵੀਰ ਸਿੰਘ ਨੂੰ ਨਸ਼ਾ ਦੇਣ ਵਾਲਿਆਂ ਦੇ ਖਿਲਾਫ ਪਰਚਾ ਤਾਂ ਦਰਜ ਕਰ ਲਿਆ ਹੈ, ਪਰ ਹੁਣ ਅਜੇ ਤੱਕ ਕੋਈ ਹੋਰ ਗ੍ਰਿਫਤਾਰੀ ਨਹੀਂ ਹੋਈ ਹੈ, ਜਿਸ ਦੇ ਚਲਦਿਆਂ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਇਲਾਕੇ ਦੇ ਵਿੱਚ ਜੋ ਖੁੱਲ੍ਹ ਕੇ ਨਸ਼ਾ ਵੇਚ ਰਹੇ ਹਨ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਠੋਸ ਕਾਰਵਾਈ ਕੀਤੀ ਜਾਵੇ, ਤਾਂ ਜੋ ਇਸ ਪਰਿਵਾਰ ਦੀ ਤਰ੍ਹਾਂ ਹੋਰ ਕਿਸੇ ਵੀ ਮਾਂ ਦਾ ਪੁੱਤ ਇਸ ਨਸ਼ੇ ਦੀ ਭੇਂਟ ਨਾ ਚੜ੍ਹ ਸਕੇ। ਆਪਣੇ ਸਾਥੀ ਰਜਿੰਦਰ ਭੋਲੂ ਦੇ ਨਾਲ ਹਿਮਰਾਜ ਬੱਬਰ, PTC News, jagraon.